ਪਰ ਮੈਨੂੰ ਯਕੀਨ ਨਹੀਂ ਸੀ। ਚਲੋ ਦੇਖਿਆ ਮੈਂ ਬੜੀ ਜਗ੍ਹਾ ਪਤਾ ਕਰਕੇ ਕਰਕੇ ਐਂਡ ਮੈਂ ਲਾਟਰੀ ਏਜੰਸੀ 'ਚ ਗਿਆ, ਉੱਥੋਂ ਮੇਰਾ ਕਲੀਅਰ ਹੈ, ਫੇਰ ਮੈਨੂੰ ਯਕੀਨ ਹਾਂ ਵੀ ਮੇਰੀ ਲੱਗ ਗਈ।
ਹੁਣ ਤੁਸੀਂ ਕਰੋੜਪਤੀ ਬਣ ਗਏ।
ਦੱਸਤਾ ਨਾ ਤੁਹਾਨੂੰ, ਜਦੋਂ ਮੈਂ ਨੰਬਰ ਪੜ੍ਹ ਲਿਆ ਸੀ ਉਦੋਂ ਹੀ ਦੱਸਤਾ ਕਿ ਤੁਸੀਂ ਕਰੋੜਪਤੀ ਬਣ ਗਏ। ਮੈਂ ਸਿਰਫ ਇਹੀ ਪੁੱਛਦਾ ਕਿ ਇਹ ਲਾਟਰੀ ਦਾ ਜਿਹੜਾ ਨੰਬਰ ਹੈ, ਇਹ 1.5 ਕਰੋੜ ਦੇ ਅੱਗੇ ਨੰਬਰ ਲੱਗਾ ਸੀ ਇੱਦਾਂ। ਮੈਂ ਕਿਹਾ ਇਹੀ ਨੰਬਰ ਹੈ ਕਿ ਜਿਹੜੀ ਥੱਲੇ ਲਿਸਟ ਆਈ ਹੈ ਨੰਬਰ ਉਹ ਆ।
ਕਹਿੰਦੇ ਨੇ ਕਿ ਰੱਬ ਜਦੋਂ ਵੀ ਦਿੰਦਾ ਹੈ ਛੱਪੜ ਫਾੜ ਕੇ ਹੀ ਦਿੰਦਾ ਹੈ। ਅਜਿਹੇ ਪਰਿਵਾਰ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਕਦੀ ਲੋਟਰੀ ਨਹੀਂ ਲਗਾਈ, ਪਰ ਜਦੋਂ ਲੋਟਰੀ ਲਗਾਈ ਤਾਂ ਲੋਟਰੀ ਲੱਖ ਦੀ ਨਹੀਂ, 2 ਲੱਖ ਦੀ ਨਹੀਂ, 3 ਲੱਖ ਦੀ ਨਹੀਂ, ਕਰੋੜਾਂ ਦੀ ਲੱਗੀ ਹੈ। 1.5 ਕਰੋੜ ਦੀ ਜਿਹੜੀ ਹੈ ਉਹ ਪਰਿਵਾਰ ਦੇ ਵਿੱਚ ਲੋਟਰੀ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਇਸ ਵਕਤ ਕਾਫੀ ਖੁਸ਼ੀ ਹੈ। ਰੂਪਚੰਦ ਅਟਵਾਲ ਹੋਰੀ ਸਾਡੇ ਨਾਲ ਨੇ ਜਿਨ੍ਹਾਂ ਦੀ ਲੋਟਰੀ ਲੱਗੀ ਹੈ। ਪਰਿਵਾਰ ਵੀ ਹੈ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਪਹਿਲਾਂ ਤਾਂ ਰੂਪਚੰਦ ਜੀ, ਤੁਹਾਡੇ ਪੂਰੇ ਪਰਿਵਾਰ ਨੂੰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਬੜੀ ਵੱਡੀ ਲੋਟਰੀ ਲੱਗੀ ਹੈ। ਅੱਛਾ, ਮੈਂ ਜ਼ਰੂਰ ਜਾਣਨਾ ਚਾਹੂੰਗਾ ਇਹ ਲੋਟਰੀ ਕਿਵੇਂ ਲੱਗੀ, ਇਹ ਕਿਵੇਂ ਹੋਇਆ? ਨਿੱਤ ਲਾਉਂਦੇ ਹੀ ਤੁਸੀਂ ਲੋਟਰੀ ਜਾਂ ਫਿਰ ਅਚਾਨਕ ਹੀ ਤੁਸੀਂ ਲਗਾਈ ਹੈਗੀ ਹੈ, ਪਹਿਲੀ ਵਾਰੀ ਲਗਾਈ ਹੈ ਜਿਸ ਤੋਂ ਬਾਅਦ ਇਹ ਜਿਹੜਾ ਹੈਗਾ ਉਹ ਭਾਗ ਖੁੱਲਿਆ ਜਾਂ ਫਿਰ ਕਹਿ ਲਓ ਲੋਟਰੀ ਜਿਵੇਂ ਨਿਕਲੀ ਹੈਗੀ ਹੈ ਤੁਹਾਡੀ?
ਉਹ ਨਹੀਂ ਸਰ, ਲਾਟਰੀ ਪਾਉਣ ਦਾ ਪੂਣ ਦਾ ਸਾਨੂੰ ਕੋਈ ਸ਼ੌਕ ਨਹੀਂ ਹੈਗਾ, ਨਾ ਕਦੀ ਪਾਈ ਦੀ ਆ। ਉੱਦਾਂ ਕਿਤੇ ਵੀ ਜਿੱਦਾਂ ਬੰਪਰ ਆ ਗਿਆ ਦੀਵਾਲੀ ਦੁਸਹਿਰਾ ਇੱਦਾਂ ਕੋਈ ਪਾ ਲਈ ਦੀ ਕਦੀ ਕਦੀ, ਹੁਣ ਤਾਂ ਉਹ ਵੀ ਨਹੀਂ ਪਾਈ ਦੀ ਸੀ। ਇਹ ਤਾਂ ਸਿਰਫ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਇਹ ਮੇਰੀ ਕੋਈ ਸੋਚ ਨਹੀਂ ਲਾਟਰੀ ਪਾਉਣ ਦੀ ਸੀਗੀ, ਤੇ ਜਿਨ੍ਹਾਂ ਨੇ ਪਵਾਈ ਆ ਉਹਨਾਂ ਦਾ ਧੰਨਵਾਦ। ਉਹਨਾਂ ਦੇ ਸਿਰ 'ਤੇ ਬੈਠੇ ਸੀ, ਉਹਨਾਂ ਨੇ ਧੱਕੇ ਦੇ ਕੇ ਭੇਜਿਆ ਮੈਨੂੰ, ਜਾ ਲਾਟਰੀ ਪਾ ਲਾ, ਤੇ ਮੈਂ ਪਾਇਆ ਆ।
ਹੂੰ। ਅੱਛਾ।
ਤੇ ਉਹ ਬਾਬੇ ਨੇ ਕਿਰਪਾ ਕਰਤੀ।
ਅੱਛਾ, ਇਹ ਜਦੋਂ ਪਤਾ ਲੱਗਦਾ ਹੈ ਕਿ ਤੁਹਾਡੀ ਕਰੋੜਾਂ ਦੀ ਲੋਟਰੀ ਲੱਗ ਗਈ ਹੈ, ਉਦੋਂ ਮਨ ਦੇ ਵਿੱਚ ਕੀ ਵਿਚਾਰ ਰਿਹਾ? ਤੇ ਜਦੋਂ ਪਤਾ ਲੱਗਿਆ ਉਦੋਂ ਵਿਸ਼ਵਾਸ ਹੋ ਰਿਹਾ ਸੀ ਕਿ ਬਈ ਲੋਟਰੀ ਲੱਗ ਗਈ ਹੈ?
ਉਹ ਨਹੀਂ ਸਰ, ਮੈਂ ਕਹਿੰਦਾ ਮੇਰਾ ਘਰ ਦੇ ਬੈਠੇ, ਬੱਚੇ ਬੈਠੇ, ਮੈਂ ਕਿਹਾ ਮੈਨੂੰ ਤਾਂ ਯਕੀਨ ਨਹੀਂ। ਮੈਂ ਸਿਰਫ ਇਹ ਦੇਖਦਾ ਕਿ ਫੇਕ ਬਹੁਤ ਅੱਜ ਕੱਲ੍ਹ Facebook 'ਤੇ ਫੇਕ ਬਹੁਤ ਪੈਂਦੀਆਂ ਆ, ਪਰ ਮੈਨੂੰ ਯਕੀਨ ਨਹੀਂ ਸੀ।
ਹੂੰ।
ਚਲੋ ਦੇਖਿਆ ਮੈਂ ਬੜੀ ਜਗ੍ਹਾ ਪਤਾ ਕਰਕੇ ਕਰਕੇ ਐਂਡ ਮੈਂ ਲਾਟਰੀ ਏਜੰਸੀ 'ਚ ਗਿਆ, ਉੱਥੋਂ ਮੇਰਾ ਕਲੀਅਰ ਹੈ, ਫੇਰ ਮੈਨੂੰ ਯਕੀਨ ਹਾਂ ਵੀ ਮੇਰੀ ਲੱਗ ਗਈ ਆ। ਤੋਂ ਜਦੋਂ
ਹੂੰ। ਕਿੰਨੇ ਕਿੰਨੇ ਥਾਈਂ ਤੁਸੀਂ ਚੈੱਕ ਕੀਤਾ ਇਹ ਲੋਟਰੀ ਕੀ?
ਇਹ ਦੇਖ ਲਓ ਜੀ, 1, 2, 3, 4, ਪੰਜਵੀਂ ਜਗ੍ਹਾ ਲਾਸਟ ਮੈਂ ਉੱਥੇ ਜਾ ਗਿਆ।
ਅੱਛਾ, ਪੰਜ ਥਾਈਂ ਤੁਸੀਂ ਚੈੱਕ ਕੀਤਾ ਪਹਿਲਾਂ ਕਿ ਹਾਂ ਬਈ ਇਹ ਸੱਚੀ ਗੱਲ ਹੈ ਜਾਂ ਫਿਰ ਝੂਠੀ ਗੱਲ ਹੈ?
ਚਾਰ ਜਗ੍ਹਾ ਕੀਤਾ, ਫਾਈਨਲੀ ਪੰਜ ਵਾਰੀ ਪੰਜਵੀਂ ਏਜੰਸੀ ਗਿਆ, ਉਦੋਂ ਯਕੀਨ ਹੋਇਆ।
ਉਦੋਂ ਯਕੀਨ ਹੋਇਆ।
ਪਰਿਵਾਰ ਦੇ ਵਿੱਚ ਫਿਰ ਕਦੋਂ ਤੁਸੀਂ ਦੱਸਿਆ ਕਿ ਬਈ ਹੁਣ ਤੁਸੀਂ ਕਰੋੜਪਤੀ ਬਣ ਗਏ?
ਹੁਣ ਦੱਸਤਾ ਨਾ ਤੁਹਾਨੂੰ, ਜਦੋਂ ਮੈਂ ਨੰਬਰ ਪੜ੍ਹ ਲਿਆ ਸੀ ਉਦੋਂ ਹੀ ਦੱਸਤਾ ਕਿ ਤੁਸੀਂ ਕਰੋੜਪਤੀ ਬਣ ਗਏ।
ਹਾਂ।
ਪਰ ਜਿਹੜਾ ਭਰੋਸਾ ਸੀ ਨਾ ਕਿ ਹਾਂ ਸੱਚੀ ਲੱਗ ਗਿਆ, ਮੈਂ ਸਿਰਫ ਇਹੀ ਪੁੱਛਦਾ ਕਿ ਇਹ ਲਾਟਰੀ ਦਾ ਜਿਹੜਾ ਨੰਬਰ ਹੈ, ਇਹ 1.5 ਕਰੋੜ ਦੇ ਅੱਗੇ ਨੰਬਰ ਲੱਗਾ ਸੀ ਇੱਦਾਂ।
ਹੂੰ। ਹੂੰ।
ਮੈਂ ਕਿਹਾ ਇਹੀ ਨੰਬਰ ਹੈ ਕਿ ਜਿਹੜੀ ਥੱਲੇ ਲਿਸਟ ਆਈ ਹੈ ਨੰਬਰ ਉਹ ਆ।
ਹੂੰ।
ਇਹ ਭਰੋਸਾ ਕਰਨ ਲਈ ਮੈਂ ਕਈ ਜਗ੍ਹਾ ਪੁੱਛਿਆ, ਫਿਰ ਨੈੱਟ 'ਤੇ ਵੀ ਖੁਲਾਇਆ ਜਾ ਕੇ ਦੁਕਾਨ 'ਤੇ, ਨੈਟ ਤੇ ਵੀ ਨਿਕਲਿਆ, ਉਹ ਵੀ ਆਪਣੇ ਪ੍ਰੇਮੀ ਆ, ਉਹਨਾਂ ਨੇ ਵਧਾਈਆਂ ਦਿੱਤੀਆਂ, ਕਹਿੰਦਾ ਭਾਜੀ ਲੱਗ ਗਿਆ ਤੁਹਾਡਾ ਨੰਬਰ।
ਅੱਛਾ। ਅੱਛਾ।
ਫਿਰ ਮੈਂ ਫਿਰ ਉੱਥੋਂ ਯਕੀਨ ਆ, ਫਿਰ ਮੈਂ ਏਜੰਸੀ ਗਿਆ, ਏਜੰਸੀੋਂ ਫਿਰ ਉਹਨੇ ਨੰਬਰ ਦੇਖਦੇ ਕਹਿੰਦਾ ਸਾਡੀ ਇੱਥੋਂ ਵਿਕੀ ਲਾਟਰੀ, ਇਹ ਨੰਬਰ ਲੱਗ ਗਿਆ ਤੁਹਾਡਾ।
ਅੱਛਾ, ਲੋਟਰੀ ਤੁਸੀਂ ਦਿਖਾ ਸਕਦੇ ਹੋ ਜਾਂ ਫਿਰ ਨੰਬਰ ਤੁਸੀਂ ਦੱਸ ਸਕਦੇ ਹੋ, ਕਿਹੜਾ ਨੰਬਰ ਹੈ, ਕਿਹੜੀ ਲੋਟਰੀ ਜਿਹੜੀ ਹੈਗੀ ਕਢਾਈ?
ਨੰਬਰ 160913 ਆ।
ਅੱਛਾ, ਮੂੰਹ ਜ਼ਬਾਨੀ ਯਾਦ ਹੋ ਗਿਆ ਮੈਨੂੰ ਲੱਗਦਾ ਪੂਰਾ।
ਇਹ ਭੁੱਲਣਾ ਹੀ, ਤੁਹਾਨੂੰ ਕਿਹਾ ਲਾਈਫ 'ਚ ਨਹੀਂ ਭੁੱਲੂਗਾ ਕਦੀ।
ਅੱਛਾ, ਇਹ ਜ਼ਿੰਦਗੀ ਭਰ ਨੰਬਰ ਨਹੀਂ ਭੁੱਲਦਾ ਜਿਸ ਹਿਸਾਬ ਦੇ ਨਾਲ ਲੋਟਰੀ ਲੱਗੀ ਹੈ। ਤਾਂ ਲੋਟਰੀ ਇਹ ਤੁਸੀਂ ਜ਼ਰੂਰ ਇਹ ਤੁਸੀਂ ਲੋਟਰੀ ਦੇਖੋ, ਇਹ ਵਾਲੀ ਲੋਟਰੀ ਹੈ ਜਿਹੜੀ ਇਹਨਾਂ ਨੇ ਖਰੀਦੀ ਸੀਗੀ।
ਆਹ ਨੰਬਰ ਹੈ।
ਤਾਂ ਇਹ ਨੰਬਰ ਹੈ ਜਿਹੜੇ ਨੰਬਰ ਤੇ ਜਿਹੜਾ ਹੈ ਉਹ ਲੋਟਰੀ ਲੱਗੀ ਹੈ, 160913 ਨੰਬਰ ਹੈ। ਇਸ ਨੰਬਰ ਦੀ ਇਹਨਾਂ ਨੇ ਲੋਟਰੀ ਲਗਾਈ। ਅੱਛਾ, ਇੱਕ ਤੁਸੀਂ ਕਹਿ ਰਹੇ ਸੀ ਮੈਂ 13 ਨੰਬਰ ਜਿਹੜਾ ਹੈਗਾ ਇਹ ਸੋਚ ਕੇ ਲੋਟਰੀ ਲਗਾਈ ਸੀਗੀ, ਇਹ ਕੋਈ ਮਨ ਦੇ ਵਿੱਚ ਇੱਛਾ ਸੀ?
ਹਾਂ, ਨਹੀਂ, ਇਹ ਮੇਰਾ ਅਕਾਊਂਟ ਦੇ ਪਿੱਛੇ ਨਾ ਨੰਬਰ 13 ਲਾਸਟ ਹੈ।
ਇਹਨਾਂ
ਅੱਛਾ, ਬੈਂਕ ਅਕਾਊਂਟ ਦੇ ਪਿੱਛੇ।
ਹਾਂ, ਕਿਉਂਕਿ
ਹਾਂ, ਐਤਕੀ ਫਿਰ ਮੇਰੇ ਖਿਆਲ ਨਾਲ ਬੈਂਕ ਅਕਾਊਂਟ ਭਰ ਜਾਣਾ ਪੂਰਾ ਫਿਰ।
ਤੇ ਉਹ ਮੇਰੀ ਸੋਚ ਹੀ ਕੋਈ ਬਾਬੇ ਨੇ 13 13 ਤੋਂ ਮੈਂ ਪਹਿਲਾਂ ਵੀ ਸ਼ੁਭ ਮੰਨਦਾ ਸੀ ਆਪਣੇ ਅਕਾਊਂਟ ਨੰਬਰ ਨੂੰ ਬੈਂਕ ਦੇ ਨੂੰ, ਤੇ ਇਹ ਵੀ 13 13 ਬਾਬਿਆਂ ਨੇ ਦਿੱਤਾ ਕਰਕੇ ਬਣਦਾ ਹੀ ਸਭ ਕੁਝ।
ਅੱਛਾ, ਹਾਂ,
ਤੇ ਮੈਂ ਕਿਹਾ 13 ਕੋਈ ਨੰਬਰ ਦੂਸਰਾ ਦੇਖਿਆ ਹੀ ਨਹੀਂ ਭਾਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਦੇਖਿਆ ਹੀ ਨਹੀਂ, ਉਹੀ ਟਿਕਟ ਕੱਢੀ ਕੱਲੀ 13 ਵਾਲੀ।
ਅੱਛਾ, ਦੇਖਿਆ ਹੀ ਨਹੀਂ।
ਅਗਲੇ 4 ਨੰਬਰ ਵੀ ਨਹੀਂ ਦੇਖੇ ਕਿ ਨੰਬਰ ਕੀ ਇਹਨੇ ਤਾਂ ਕੋਈ ਦੇਖਦਾ ਨਹੀਂ, ਸੀਰੀਜ਼ ਦੇਖ ਲੈ ਪੂਰੀ ਕਿੱਦਾਂ ਨੰਬਰ।
ਲੋਕੀ ਜਾਂਦੇ ਬੰਦੇ ਦੇਖਦੇ ਹੁੰਦੇ ਕਿ ਬਈ ਆਹ ਨੰਬਰ ਹੈ, ਆਹ ਨੰਬਰ ਹੈ, ਕਿਹੜਾ ਨੰਬਰ ਚੁਣ ਲਵਾਂ, ਮਨ ਦੇ ਵਿੱਚ
ਹਾਂ,
ਜ਼ਿਆਦਾ ਮੇਰੀ ਸੋਚ ਹੁੰਦੀ ਆ 786 ਮਗਰ ਬਾਬੇ ਦੇ ਨੰਬਰ ਦੀ, ਪਰ 13 ਦੇਖ ਕੇ ਯਕੀਨ ਮੰਨੋ ਕਿ ਦੂਜੀ ਟਿਕਟ ਦੇਖਣ ਨੂੰ ਦਿਲ ਹੀ ਨਹੀਂ ਕੀਤਾ।
ਦੁਵਿਧਾ ਪੈ ਜਾਂਦੀ। ਅੱਛਾ। ਅੱਛਾ
ਉਹ ਕੱਲੀ ਵਿੱਚੋਂ ਥੱਦੀ ਤੋਂ ਮੈਂ ਕੱਢੀ ਆ, ਉਹਨੂੰ ਕਹਤਾ ਪਾ ਦੇ ਲਿਫਾਫਾ।
ਇਹੀ ਪਾ ਦੋ।
ਅੱਛਾ, ਫਿਰ ਉਸ ਦਿਨ ਬਾਬੇ ਨੇ ਸੁਣ ਲਈ ਗੱਲ ਮੇਰੇ ਖਿਆਲ ਨਾਲ, ਮੈਨੂੰ ਲੱਗਦਾ।
ਉਹ ਬਾਬਿਆਂ ਨੇ ਕੀਤਾ ਜੋ ਕੁਝ ਕੀਤਾ, ਇਹ 'ਚ ਸਾਡਾ ਕੋਈ ਹੱਥ ਨਹੀਂ। ਲਾਟਰੀ ਪਵਾਈ ਉਹਨਾਂ ਨੇ ਪਵਾਈ, ਨਾਮ ਦਵਾਇਆ ਉਹਨਾਂ ਨੇ ਦਵਾਇਆ, ਸਾਡਾ ਕੁਝ ਨਹੀਂ ਹੈਗਾ।
ਉਹਨਾਂ ਨੇ ਦਵਾਇਆ ਸਭ ਕੁਛ।
ਜੇ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਉਹਨਾਂ ਨੇ ਮੇਵਾ ਦਿੱਤਾ।
ਅੱਛਾ, ਪਰਿਵਾਰ ਦੇ ਵਿੱਚ ਯਕੀਨ ਆ ਗਿਆ ਸੀ ਜਦੋਂ ਤੁਸੀਂ ਦੱਸਿਆ ਕਿ ਬਈ ਮੈਂ ਹੁਣ ਭਗਵਾਨ ਨੇ ਤੂੰ ਕਰੋੜਪਤੀ ਬਣ ਗਈ ਹੈ, ਬੱਚੇ ਤੁਸੀਂ ਕਰੋੜਪਤੀ ਬਣ ਗਏ ਹੋ ਤੇ ਮੈਂ ਵੀ ਹੁਣ।
ਹਾਂ, ਫਿਰ ਸਭ ਤੋਂ ਜ਼ਿਆਦਾ ਮੇਰਾ ਪੋਤਾ ਖੁਸ਼ ਹੋਇਆ ਕਿੱਥੇ ਗਿਆ, ਇੱਥੇ ਵੱਡਾ ਪੋਤਾ, ਉਹ ਤਾਂ
ਅੱਛਾ ਅੱਛਾ,
ਉਹ ਦੇ
ਦੇ ਜਿੱਧਰ ਫੋਨ ਉਹ ਬੈਠਾ, ਜਿੱਧਰ ਫੋਨ ਉੱਧਰ ਫੋਨ ਉੱਧਰ ਫੋਨ।
ਛਾਲਾ ਮਾਰੇ।
ਸਾਰਿਆਂ ਨੂੰ ਫੋਨ ਕਰ ਦਿੱਤੇ ਨੇ।
ਅੱਛਾ, ਉਹਨਾਂ ਦੀ ਵਾਈਫ ਵੀ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰਾਂਗੇ। ਜਦੋਂ ਪਤਾ ਲੱਗਦਾ ਹੈ ਕਿ ਲੋਟਰੀ ਲੱਗ ਗਈ ਹੈ, ਜਦੋਂ ਇਹਨਾਂ ਨੇ ਦੱਸਿਆ, ਮਨ ਦੇ ਵਿੱਚ ਖਿਆਲ ਕੀ ਸੀ ਪਹਿਲਾਂ, ਸੋਚ ਕੀ ਆਇਆ ਮਨ ਦੇ ਵਿੱਚ ਤੁਹਾਡੇ?
ਹਾਂਜੀ ਹਾਂਜੀ। ਬਸ ਇਹੀ ਖਿਆਲ ਆਇਆ ਜਦੋਂ ਇਹਨਾਂ ਨੇ ਦੱਸਿਆ ਆ, ਇਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ। ਮੈਂ ਕਿਹਾ ਤੁਸੀਂ ਯਕੀਨ ਦੇ ਤੌਰ ਤੇ ਚੱਲੀ ਜਾਓ, ਜ਼ਿਆਦੀ ਗੱਲ ਆ। ਮੈਂ ਕਿਹਾ ਪਤਾ ਕਰ ਲਓ ਤੁਸੀਂ। ਕਹਿੰਦੇ ਤੈਨੂੰ ਪਤਾ? ਮੈਂ ਕਿਹਾ ਹਾਂ ਮੈਨੂੰ ਪਤਾ ਆ। ਮੈਨੂੰ ਮੈਂ ਕਿਹਾ ਯਕੀਨ ਹੀ ਯਕੀਨ ਆ। ਕਹਿੰਦੇ ਮੈਂ ਹੁਣ ਦੁਕਾਨ ਤੇ ਜਾ ਕੇ ਮੈਂ ਕਿਹਾ ਜ਼ਿਆਦੀ ਗੱਲ, ਤੁਸੀਂ ਦੁਕਾਨ ਤੇ ਜਾ ਕੇ ਪਤਾ ਕਰਕੇ ਮੈਨੂੰ ਦੱਸਿਓ। ਫੋਨ ਅਸੀਂ ਕੀਤਾ ਉਦੋਂ, ਮੈਂ ਕਿਹਾ ਵੀ ਮਤਲਬ ਇੱਕਦਮ ਦੌੜੇ ਆ, ਤੇ ਮੈਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਆ, ਆਪਾਂ ਪੁੱਛ ਲੈਂਦੇ ਆ ਵੀ ਕਿਸੇ ਵੇਲੇ ਘਬਰਾਹਟ ਹੁੰਦੀ ਪਈ ਸੀ ਇੱਕਦਮ ਦੇਖ ਕੇ।
ਅੱਛਾ।
ਤੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਫੋਨ ਕਰਕੇ, ਕਹਿੰਦੇ ਨਹੀਂ ਹਾਂ ਤੂੰ ਲੱਖਪਤੀ ਬਣ ਗਈ।
ਅੱਛਾ, ਕਰੋੜਪਤੀ।
ਮੈਂ ਕਿਹਾ ਬਹੁਤ ਕਰੋੜਪਤੀ। ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਆ।
ਅੱਛਾ,
ਆਪਾਂ ਮਾਲਕ ਦੇ ਮੱਥਾ ਟੇਕਿਆ, ਆਪਾਂ ਕਿਹਾ, ਮੈਂ ਕਿਹਾ ਮਾਲਕਾ ਖੁਸ਼ ਕਰ ਦਿੱਤਾ।
ਹਾਂ। ਅੱਛਾ, ਇਹ ਤਾਂ ਕਹਿੰਦੇ ਤੁਹਾਡੇ ਹਸਬੰਡ ਤਾਂ ਕਹਿ ਰਹੇ ਸੀ ਕਿ ਮੈਨੂੰ ਤਾਂ ਪਹਿਲਾਂ ਯਕੀਨ ਹੀ ਨਹੀਂ ਆ ਰਿਹਾ ਸੀ, ਮੈਂ 4-5 ਥਾਈਂ ਜਾ ਕੇ ਦੇਖ ਲਿਆ ਕਿ ਬਈ ਕਿਤੇ ਲੋਟਰੀ ਨਕਲੀ ਤਾਂ ਨਹੀਂ ਹੈਗੀ, ਕਿਤੇ ਫੋਨ ਵਾਲਾ ਸਕੈਮ ਤਾਂ ਨਹੀਂ ਹੋਣ ਲੱਗਾ ਸਾਡੇ ਨਾਲ।
ਇਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ। ਹਾਂਜੀ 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 ਹਾਂਜੀ। ਨਹੀਂ ਨਹੀਂ, ਆਪਾਂ ਨੂੰ ਯਕੀਨ ਸੀ।
ਅੱਛਾ,
ਹਾਂਜੀ।
ਉਹਨਾਂ ਨੇ ਆਪਾਂ ਚਰਨਾਂ 'ਚ ਰੱਖੀ ਹੋਈ ਸੀ, ਬਾਕੀ ਉਹਨਾਂ ਨੇ ਯਕੀਨ ਦਵਾਤਾ।
ਬਿਲਕੁਲ, ਹੋਰ ਵੀ ਪਰਿਵਾਰ ਦੇ ਮੈਂਬਰ ਨੇ, ਕਾਫੀ ਖੁਸ਼ੀ ਹੈ ਇਹਨਾਂ ਦੇ ਵਿੱਚ, ਗੱਲਬਾਤ ਇਹਨਾਂ ਦੇ ਨਾਲ ਵੀ ਕਰਾਂਗੇ।
ਹਾਂਜੀ।
ਅੱਛਾ, ਤੁਸੀਂ ਦੁਕਾਨ ਦੇ ਉੱਤੇ ਸੀਗੇ, ਤੁਹਾਨੂੰ ਫੋਨ ਆਇਆ ਮੇਰੇ ਖਿਆਲ ਨਾਲ ਦੱਸ ਰਹੇ ਸੀਗੇ, ਯਕੀਨ ਹੋ ਗਿਆ?
ਯਕੀਨ ਨਹੀਂ ਹੁੰਦਾ ਸੀ, ਮੈਂ ਦੱਸਿਆ ਤਾਂ ਨੀ ਯਕੀਨ
ਯਕੀਨ ਹੋ ਗਿਆ ਸੀ ਉਦੋਂ?
ਨਹੀਂ, ਯਕੀਨ ਨਹੀਂ ਹੋਇਆ ਮੈਨੂੰ।
ਹੁੰਦਾ ਪਿਆ।
ਪਾਪਾ ਨੇ ਵੀ ਦੱਸਿਆ, ਮੈਨੂੰ ਤਾਂ ਵੀ ਯਕੀਨ ਨਹੀਂ ਹੋਇਆ। ਭਤੀਜੇ ਦਾ ਫੋਨ ਆਇਆ ਸੀਗਾ, ਉਹਨੇ ਜਦੋਂ ਮੈਨੂੰ ਕਿਹਾ, ਮੈਨੂੰ ਉਹਦੀ ਆਵਾਜ਼ ਥੋੜੀ ਕਲੀਅਰ ਨਹੀਂ ਹੋ ਰਹੀ ਸੀ, ਪਰ ਫਿਰ ਵੀ ਉਹਨੇ ਮੈਨੂੰ ਦੱਸਿਆ ਕਿ ਇਦਾਂ ਪਾਪਾ ਦੀ
ਹੂੰ।
ਆ ਜਾ ਬਾਬੂ।
ਲਾਟਰੀ ਲੱਗੀ ਆ। ਮੈਨੂੰ ਪਾਪਾ ਨੇ ਕਦੀ ਪਾਈ ਨਹੀਂ ਨਾ ਲਾਟਰੀ, ਇਸ ਲਈ ਮੈਨੂੰ ਯਕੀਨ ਨਹੀਂ ਸੀਗਾ ਕਿ ਪਤਾ ਨਹੀਂ ਕਿਹੜੀ ਲਾਟਰੀ ਪਾਈ, ਕਿਹੜੀ ਨਹੀਂ।
ਬਾਊ ਆ। ਬਸ ਤੇਰਾ ਭਰਾ ਕਰੋੜਪਤੀ ਬਣ ਹੈ। ਹਾਂ,
ਤੇ ਉਹ ਫਿਰ ਮੈਂ ਕਿਹਾ ਸ਼ਾਇਦ ਉਹ ਮੋਬਾਈਲ ਤੇ ਜਿਹੜੇ ਫੇਕ ਹੁੰਦੀ ਨਿਊਜ਼ ਉਹ ਹੋਣੀ ਆ, ਵੀ ਜਿਹੜੇ ਉਹ ਕਰ ਲੈਂਦੇ, ਹੈਕ ਕਰ ਲੈਂਦੇ ਆ ਨੰਬਰ, ਆਪਣਾ ਬੈਂਕ ਦਾ ਅਕਾਊਂਟ ਹੈਕ ਕਰ ਲੈਂਦੇ। ਇਹ ਦਿਮਾਗ ਤੇ ਚੱਲਣ ਲੱਗ ਗਿਆ। ਫਿਰ ਪਾਪਾ ਨੂੰ ਕਿਹਾ ਕਿ ਨਹੀਂ, ਹੱਲੇ ਤੁਸੀਂ ਕੁਛ ਨਾ ਕਰਿਓ।
ਹਾਂ।
ਫਿਰ ਪਾਪਾ ਕਹਿੰਦੇ ਚੱਲ ਮੈਂ ਸ਼ਾਪ ਤੇ ਹੀ ਆਨਾ। ਫਿਰ ਪਾਪਾ ਮੇਰੇ ਕੋਲ ਸ਼ਾਪ ਤੇ ਆਏ, ਪਾਪਾ ਨੇ ਨੈਟ ਤੇ ਖੋਲਿਆ ਨੰਬਰ, ਫਿਰ ਲੈਟਰੀ ਦਿਖਾਵਾਂਗਾ। ਅੱਛਾ, ਤੁਸੀਂ ਲੈਟਰੀ ਪਾਈ ਸੀ? ਕਹਿੰਦੇ ਹਾਂ, ਮੈਂ ਮੰਥਲੀ ਲੈਟਰੀ ਪਾਈ
ਅਸੀਂ ਤਾਂ ਕਿਸੇ ਨੂੰ ਨਹੀਂ,
ਕਿਸੇ ਨੂੰ ਪਤਾ ਨਹੀਂ
ਸੀ।
ਘਰ 'ਚ
ਲਾਟਰੀ ਮੈਂ ਪਾਈ ਆ,
ਅੱਛਾ।
ਸਾਡੇ ਤੋਂ ਸਿਵਾ ਦੋਨਾਂ ਤੋਂ ਕਿਸੇ ਨੂੰ ਨਹੀਂ ਪਤਾ ਸੀ ਅਸੀਂ ਪਾ ਕੇ ਆਏ ਆ ਜਾਂ ਨਹੀਂ ਪਾਈ ਆ।
ਕਿਸੇ ਨੂੰ ਨਹੀਂ ਪਤਾ ਲਾਟਰੀ, ਕਿਸੇ ਨੂੰ ਨਹੀਂ ਪਤਾ ਘਰ 'ਚ ਲਾਟਰੀ ਪਾਈ ਮੈਂ।
ਅਸੀਂ ਨਾ ਬੱਚਿਆਂ ਨੂੰ, ਨਾ ਸਾਡੇ ਇਹਨਾਂ ਨੂੰ ਵਹੁਟੀਆਂ ਨੂੰ, ਨਾ ਕੁੜੀ ਨੂੰ, ਕਿਸੇ ਨੂੰ ਨਹੀਂ ਸੀ ਪਤਾ। ਉਦਣ ਪਤਾ ਲੱਗਾ ਆ ਜਿੱਦਣ ਆਪਾਂ ਲੈਟਰੀ ਚੱਕੀ ਆ।
ਹੂੰ।
ਰਿਜ਼ਲਟ ਦੇਖਿਆ,
ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ, ਰਿਜ਼ਲਟ ਸੁਣਿਆ, ਦੇਖਿਆ ਤਾਂ ਫੇਰ ਸਾਰਾ।
ਕਹਿੰਦੇ ਕਦੋਂ ਪਾਈ? ਮੈਂ ਕਿਹਾ ਪਾਤੀ ਸੀ ਬਸ।
ਅਸੀਂ ਕਿਹਾ ਤੁਹਾਨੂੰ ਕੀ ਦੱਸਣਾ ਸੀ ਅਸੀਂ।
ਹੂੰ।
ਇਹ ਮੈਂ ਪਾਤੀ, ਮੈਂ ਕਿਸੇ ਨੂੰ, ਇਹ ਕੁਦਰਤੀ ਗੱਲ ਸੀਗੀ, ਮੈਂ ਦੱਸਣਾ ਚਾਹੁੰਦਾ ਹੀ ਨਹੀਂ ਸੀ ਕਿਸੇ ਨੂੰ।
ਇਹ ਸਾਡੇ ਦੋਨਾਂ ਨੂੰ ਪਤਾ ਸੀ। ਆਈ ਕਿਹਾ ਅਸੀਂ ਦੱਸਣਾ ਨਹੀਂ ਚਾਹੁੰਦੇ।
ਨਾ ਨਿਕਲਦੀ ਪਾੜ ਕੇ ਸੁੱਟ ਦੇਣੀ ਸੀ,
ਹੂੰ।
ਹਾਂ,
ਤੇ ਨਿਕਲ ਗਈ ਤਾਂ ਪਤਾ ਸਭ ਨੂੰ ਲੱਗਣਾ ਹੀ ਹੈ।
ਚਲੋ, ਅੱਛਾ, ਤੁਸੀਂ ਕਹਿ ਰਹੇ ਸੀ ਯਕੀਨ ਨਹੀਂ ਹੋਇਆ ਉਸ ਤੋਂ ਬਾਅਦ, ਫਿਰ ਜਦੋਂ ਤੁਸੀਂ ਆਨਲਾਈਨ ਦੇਖਿਆ ਤੇ ਯਕੀਨ ਹੋਇਆ ਉਸ ਤੋਂ ਬਾਅਦ?
ਹਾਂਜੀ, ਉਸ ਟਾਈਮ ਯਕੀਨ ਨਹੀਂ ਹੋਇਆ। ਹਾਂਜੀ, ਫਿਰ ਵੀ ਯਕੀਨ ਹੋਇਆ, ਪਰ ਥੋੜਾ ਥੋੜਾ।
ਇਹਨਾਂ
ਹੂੰ।
ਫਿਰ ਵੀ ਯਕੀਨ ਹੋਇਆ,
ਨੂੰ ਯਕੀਨ ਉਦੋਂ ਹੋਇਆ
ਅੱਛਾ, ਫਿਰ ਵੀ ਥੋੜੇ ਥੋੜੇ ਹੋਇਆ।
ਥੋੜਾ ਥੋੜਾ ਯਕੀਨ ਹੋਇਆ, ਫਿਰ ਵੀ ਮਨ ਨਹੀਂ ਮੰਨ ਰਿਹਾ ਸੀ।
ਜਦੋਂ ਲੁਧਿਆਣਿਓਂ ਆਏ ਨਾ, ਫੁੱਲ ਯਕੀਨ ਉਦੋਂ ਹੋਇਆ
ਹੂੰ।
ਉਦੋਂ ਹੋਇਆ।
ਅੱਛਾ।
ਫਿਰ ਜਦੋਂ ਪਾਪਾ ਲੁਧਿਆਣੇ ਤੋਂ ਆਏ, ਫਿਰ ਯਕੀਨ, ਫਿਰ ਪੂਰੀ ਤਰ੍ਹਾਂ ਯਕੀਨ ਹੋ ਗਿਆ।
ਜਦੋਂ ਅਸੀਂ ਪੇਪਰ ਭਰ ਕੇ ਆਏ ਨਾ ਉੱਥੋਂ।
ਪਹਿਲਾਂ ਪਾਪਾ ਗਏ, ਰਾਤ ਨੂੰ ਵੀ ਗਏ ਲੈਟਰੀ ਵਾਲੇ ਕੋਲ, ਦੱਸਦੇ ਕਿ ਮੈਂ ਕਰ ਆਇਆ ਉਹਨਾਂ ਨਾਲ ਗੱਲ। ਫਿਰ ਵੀ ਥੋੜਾ ਥੋੜਾ ਮਨ ਮਨਾਇਆ ਕਿ ਹਾਂ, ਹੋ ਸਕਦਾ ਲੱਗੀ ਆ।
ਹੂੰ।
ਫਿਰ ਪਾਪਾ ਸਵੇਰੇ ਜਦੋਂ ਇੱਥੋਂ ਲੁਧਿਆਣੇ ਜਦੋਂ ਗਏ, ਜੋਤੀ ਚੌਂਕ, ਕਹਿੰਦੇ ਸਵੇਰੇ ਬੁਲਾਇਆ ਉਹਨਾਂ ਨੇ, ਜੋਤੀ ਚੌਂਕ ਗਏ, ਉਹ ਦੇਖੀ ਵੀਡੀਓ। ਫਿਰ ਲੁਧਿਆਣੇ ਗਏ, ਲੁਧਿਆਣੇ ਤੋਂ ਫਿਰ ਪੂਰੀ ਵੀਡੀਓ ਵਾਇਰਲ ਹੋ ਗਈ, ਫਿਰ ਯਕੀਨ ਹੋ ਗਿਆ ਕਿ ਹਾਂ, ਅਸੀਂ ਕਰੋੜਪਤੀ
ਲੁਧਿਆਣੇ ਵਾਇਰਲ ਹੋ ਗਏ ਸੀ ਨਾਲ ਹੀ,
ਅੱਛਾ, ਤੁਹਾਨੂੰ ਵੀ ਪਤਾ ਲੱਗਾ ਜਦੋਂ ਘਰ ਦੇ ਵਿੱਚ ਜਦੋਂ ਪਤਾ ਲੱਗਾ ਕਿ ਬਈ ਲੋਟਰੀ ਨਿਕਲ ਗਈ ਹੈਗੀ ਐਤਕੀ, ਪਹਿਲਾ ਖਿਆਲ ਕੀ ਆਇਆ? ਪਹਿਲਾਂ ਮਨ ਦੇ ਵਿੱਚ ਜਾਂ ਫਿਰ ਦਿਮਾਗ ਦੇ ਵਿੱਚ ਸੁਪਨੇ ਕਿਹੜੇ ਜਿਹੜੇ ਨੇ ਉਹ ਚੱਲਣ ਲੱਗ ਪਏ? ਰਾਤੀ ਜਦੋਂ ਸੋਏ ਤੇ ਉਦੋਂ ਕਿਹੜੇ ਸੁਪਨੇ ਆ ਰਹੇ ਸੀਗੇ?
ਕੁਛ ਨਹੀਂ ਜੀ, ਅਸੀਂ ਤਾਂ ਮੈਂ ਐਕਟਿਵਾ ਲਈ ਸੀਗੀ ਤਾਂ ਉਹ ਚੇਂਜ ਕਰਾਉਣੀ ਸੀ, ਉਹੀ ਸੁਪਨਾ ਆਇਆ,
ਹੂੰ।
ਉਹੀ ਸਭ ਬਣਾਇਆ, ਮੰਮੀ ਬੁਲਟ ਲੈ ਦੋ, ਕਿਸੇ ਦੀ ਡਿਮਾਂਡ, ਮੰਮੀ ਅਸੀਂ ਥਾਰ ਲੈਣੀ, ਕੋਈ
ਉਹੀ ਸੁਪਨਾ ਆਇਆ। ਬੁਲੇਟ ਲੈਣਾ ਸੀ, ਮੈਂ ਬੁਲੇਟ ਲੈਣਾ ਸੀਗਾ।
ਹਾਂ।
ਬੁਲਟ ਲੈਣਾ, ਬਸ ਬੱਚਿਆਂ ਦੀ ਤੇ ਇਹ ਡਿਮਾਂਡਾਂ, ਆਈਫੋਨ ਲੈਣਾ, ਅਸੀਂ ਲੈਪਟਾਪ ਲੈਣੇ।
ਬਸ ਹੁਣ ਬੱਚਿਆਂ ਨੂੰ ਇਹੀ ਕੁਛ ਆ,
ਬੱਚਿਆਂ ਦੀ ਤਾਂ 2 ਦਿਨ ਹੋ ਗਏ ਇਹੀ ਗੱਲਾਂ ਸ਼ੁਰੂ ਹੋ ਰਹੀਆਂ, ਅਸੀਂ ਆਹ ਲੈਣਾ, ਅਸੀਂ ਉਹ ਲੈਣਾ।
ਇਹੀ ਗੱਲਾਂ ਹੋ ਰਹੀਆਂ।
ਬੱਚਿਆਂ ਦੀ ਪੂਰੀ ਲਿਸਟ ਬਣ ਚੁੱਕੀ ਆ।
ਅੱਛਾ, ਮਤਲਬ ਫਿਰ ਐਤਕੀ ਐਕਟਿਵਾ ਹੁਣ ਫਿਰ ਨਵੀਂ ਆ ਜਾਣੀ ਮੈਨੂੰ ਲੱਗਦਾ।
ਬੁਲੇਟ ਲੈਣਾ, ਐਕਟਿਵਾ ਦੇ ਕੇ।
ਆ ਲਓ ਜੀ, ਬੁਲਟ, ਐਕਟਿਵਾ ਛੱਡ ਹੁਣ ਬੁਲਟ ਤੇ ਸਿੱਧਾ। ਅੱਛਾ, ਬਿਲਕੁਲ, ਹੋਰ ਵੀ ਨੇ।
ਤੇ।
ਅੱਛਾ, ਤੁਸੀਂ ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਤੁਸੀਂ ਘਰ ਦੇ ਵਿੱਚ ਸੀਗੇ, ਕਿੱਥੇ ਸੀਗੇ ਤੁਸੀਂ ਜਦੋਂ ਇਹ?
ਘਰੇ ਸੀ।
ਮੈਂ ਘਰ ਹੀ ਸੀ ਉਸ ਵੇਲੇ, ਮੈਂ ਉੱਪਰ ਚਾਹ ਬਣਾਉਂਦੀ ਪਈ ਸੀ ਤੇ ਨੀਚੇ ਡੈਡੀ ਨਾਲ ਆਪਣੀ ਲੋਟਰੀ ਚੈੱਕ ਕਰਕੇ ਤੇ ਡੈਡੀ ਨੇ ਮੰਮੀ ਨੂੰ ਆਵਾਜ਼ ਦਿੱਤੀ ਵੀ ਆਸ਼ਾ, ਆਪਣੀ ਨਾ ਲੋਟਰੀ ਲੱਗ ਗਈ ਆ।
ਅੱਛਾ। ਹੂੰ।
ਡੈਡੀ ਇੱਕਦਮ ਚੌਂਕ ਗਏ, ਕਹਿੰਦੇ ਲੋਟਰੀ ਲੱਗ ਗਈ, ਲੋਟਰੀ। ਮੈਂ ਫਟਾਫਟ ਥੱਲੇ ਦੇਖਿਆ, ਡੈਡੀ ਉੱਪਰ ਹੀ ਆ ਗਏ ਦੌੜਦੇ ਦੌੜਦੇ, ਕਹਿੰਦੇ ਪ੍ਰਿਆ ਚੈੱਕ ਕਰੀ ਜਰਾ, ਇਹੀ ਨੰਬਰ ਆ।
ਹਾਂਜੀ, ਮੈਂ ਦੇਖਿਆ ਸੀ, ਯਕੀਨ ਨਹੀਂ ਆਇਆ।
ਧੜਕਣ ਵਧੀ ਜਦੋਂ ਤੁਸੀਂ ਚੈੱਕ ਕੀਤਾ?
ਹਾਂਜੀ, ਉਸ ਵੇਲੇ ਇੱਕਦਮ ਕੁਛ ਸੁੱਝਿਆ ਹੀ ਨਹੀਂ। ਮੈਂ ਕਿਹਾ ਡੈਡੀ ਜੀ, ਨੰਬਰ ਤਾਂ ਆਹੀ ਆ। ਮੈਂ ਕਿਹਾ ਤੁਸੀਂ ਚੈੱਕ ਕਰਾ ਕੇ ਆਓ ਜਾ ਕੇ। ਫਿਰ ਡੈਡੀ ਗਏ, ਡੈਡੀ ਨੇ ਦੋ ਤਿੰਨ ਦੁਕਾਨਾਂ ਘੁੰਮੇ, ਡੈਡੀ ਨੇ ਚੈੱਕ ਕਰਵਾਇਆ ਸਾਰਿਆਂ ਨੂੰ, ਆਨਲਾਈਨ ਵੀ ਕਢਵਾ ਕੇ ਦੇਖਿਆ, ਫਿਰ ਯਕੀਨ ਹੋਇਆ। ਫਿਰ ਡੈਡੀ ਆ ਕੇ, ਫਿਰ ਸਾਨੂੰ ਤਾਂ ਵੀ ਯਕੀਨ ਨਹੀਂ ਹੋਇਆ। ਫਿਰ ਡੈਡੀ ਲੋਟਰੀ ਵਾਲੇ ਕੋਲ ਵੀ ਜਾਇਆ।
ਸਹੀ ਯਕੀਨਾਂ ਨੂੰ ਹੋਇਆ ਲੁਧਿਆਣੇ ਤੋਂ, ਮੈਂ ਵੀਡੀਓ ਵਾਇਰਲ ਹੋਈ।
ਸਾਨੂੰ ਦੂਸਰੇ ਦਿਨ ਜਦੋਂ ਕੱਲ ਡੈਡੀ ਲੁਧਿਆਣੇ ਗਏ ਆ, ਉੱਥੇ ਇੰਟਰਵਿਊ ਵਗੈਰਾ ਹੋਇਆ, ਅਸੀਂ ਵੀਡੀਓ ਦੇਖੀਆਂ ਤਾਂ ਫਿਰ ਸਾਨੂੰ ਪੂਰਾ ਯਕੀਨ ਹੋਇਆ ਵੀ ਹਾਂ, ਹੁਣ ਲੋਟਰੀ ਲੱਗੀ ਆ, ਹੁਣ ਸਾਡੇ ਮਾਂ ਪਿਓ ਕਰੋੜਪਤੀ ਬਣ ਗਏ ਆ।
ਅੱਛਾ, ਫਿਰ ਮਤਲਬ ਹੋ ਗਿਆ ਕਿ
ਹਾਂਜੀ, ਉਸ ਵੇਲੇ ਸਾਡੀ ਖੁਸ਼ੀ ਦਾ
ਅੱਛਾ ਅੱਛਾ, ਬਸ ਮੈਂ ਬਸ ਆਖਰੀ ਸਵਾਲ।
ਇੱਕ ਗੱਲ ਕਹਿਣੀ ਭਾਜੀ, ਜਦੋਂ ਦੀ ਕੱਲ ਦੀ ਲੋਟਰੀ ਲੱਗੀ ਨਾ, ਕਿੰਨੇ ਵਿਊ ਤਾਂ ਆ ਰਹੇ ਆ Facebook ਤੇ, ਲੋਕੀ ਕਮੈਂਟਸ ਬਹੁਤ ਕਰ ਰਹੇ ਆ। ਲੋਕਾਂ ਨੂੰ ਇਹ ਕਹਿਣਾ ਵਾ ਕਿ ਕਮੈਂਟਸ ਕਰਨਾ ਜੇ ਤੁਹਾਨੂੰ ਯਕੀਨ ਹੈਗਾ ਤਾਂ ਕਰੋ, ਨਹੀਂ ਹੈਗਾ ਤਾਂ ਨਾ ਕਰੋ, ਪਰ ਗਲਤ ਨਾ ਬੋਲੋ। ਕਿਉਂਕਿ ਅੱਜ ਮੈਂ ਸਵੇਰੇ ਕਮੈਂਟ ਪੜ੍ਹੇ ਆ ਤਾਂ ਬਹੁਤ ਗਲਤ ਗਲਤ ਗੱਲਾਂ ਵੀ ਲੋਕਾਂ ਨੇ ਕਹੀਆਂ ਵਾ। ਇਸ ਚੀਜ਼ ਬਾਰੇ ਬਸ ਕਹਿਣਾ ਵਾ ਕਿ ਜੇ ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਤੁਸੀਂ ਯਕੀਨ ਨਾ ਕਰੋ, ਬਟ ਕਮੈਂਟ ਨਾ ਦਿਓ।
ਅੱਛਾ, ਬਿਲਕੁਲ, ਲੋਕਾਂ ਦਾ ਕੰਮ ਕਹਿਣਾ ਹੈਗਾ, ਲੋਕੀ ਕਹਿੰਦੇ ਨੇ, ਲੋਕੀ ਬਹੁਤ ਗੱਲਾਂ ਕਰਦੇ ਨੇ, ਪਰ ਕਈ ਚੀਜ਼ਾਂ ਹੁੰਦੀਆਂ ਨੇ ਜੋ ਦੇਖਣੀਆਂ ਪੈਂਦੀਆਂ, ਸੁਣਨੀਆਂ ਪੈਂਦੀਆਂ ਨੇ, ਜੋ ਬੰਦੇ ਨੇ ਜਿਸ ਹਿਸਾਬ ਦੇ ਨਾਲ ਮਿਹਨਤ ਕੀਤਾ। ਇਹਨਾਂ ਨੇ ਜਿਵੇਂ ਦੱਸ ਰਹੇ ਨੇ ਕਿ ਮੈਂ ਕਦੀ ਲੋਟਰੀ ਨਹੀਂ ਪਾਈ ਸੀਗੀ ਇਸ ਤਰੀਕੇ ਦੇ ਨਾਲ, ਅਚਾਨਕ ਹੀ ਲੋਟਰੀ ਪਾਈ ਤੇ ਬਾਬੇ ਨੇ ਕਿਰਪਾ ਜਿਹੜੀ ਹੈ ਉਹ ਕੀਤੀ ਹੈਗੀ। ਆਖਰੀ ਸਵਾਲ ਤੁਹਾਡੇ ਤੋਂ ਬਸ ਮੇਰਾ, ਜੇ ਤੁਹਾਡੀ ਲੋਟਰੀ ਲੱਗ ਗਈ ਹੈ, ਹੁਣ ਜਦੋਂ ਤੁਹਾਨੂੰ ਪੈਸੇ ਆਉਂਦੇ ਨੇ, ਤੁਹਾਡੇ ਮਨ ਦੇ ਵਿੱਚ, ਤੁਸੀਂ ਕਹਿ ਰਹੇ ਸੀ ਕਿ ਮੇਰੇ ਮਨ ਦੇ ਵਿੱਚ ਇੱਕ ਖਿਆਲ ਹੈਗਾ, ਉਹ ਖਿਆਲ ਮੈਂ ਜ਼ਰੂਰ ਪੂਰਾ ਕਰਨਾ ਚਾਹੁੰਦਾ ਵਾਂ, ਉਹ ਖਿਆਲ ਕੀ ਹੈ?
ਸਰ, ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਮੈਂ ਕਿਸੇ ਗਰੀਬ ਕੰਨਿਆ ਦਾ ਆਪਣੇ ਹੱਥੀਂ ਕੰਨਿਆਦਾਨ ਕਰਨਾ, ਇਹ ਮੇਰੀ ਸਭ ਤੋਂ ਵੱਡੀ ਖੁਆਇਸ਼।
ਠੀਕ ਠੀਕ ਹੈ, ਅੱਛਾ, ਬਸ।
ਜਿਹੜਾ ਬੰਦਾ ਬੱਚਾ ਕੋਈ ਲਾਚਾਰ, ਜਿਹੜੇ ਮਾਂ ਪਿਓ ਆਪਣੀ ਧੀ ਦਾ ਘਰ ਨਹੀਂ ਕਰ ਸਕਦੇ, ਉੱਥੇ ਪੈਸੇ ਮੈਂ ਲਾਊਂਗਾ।
ਨਹੀਂ ਮਾਂ ਬਾਪ ਕਰ ਸਕਦੇ ਆ, ਉੱਥੇ ਅਸੀਂ ਲਾਵਾਂਗੇ, ਹਾਂ, ਸੇਵਾ ਕਰਾਂਗੇ ਉਹਦਾ।
ਠੀਕ ਠੀਕ ਹੈ, ਬਿਲਕੁਲ, ਸ਼ੁਕਰੀਆ।
ਹਾਂਜੀ।
ਤਾਂ ਬਿਲਕੁਲ ਇਹ ਅਟਵਾਲ ਪਰਿਵਾਰ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਕਾਫੀ ਵੱਡੀ ਜਿਹੜੀ ਹੈ ਉਹ ਖੁਸ਼ੀ ਆਈ ਹੈ, ਕਿਉਂਕਿ ਘਰ ਦੇ ਵਿੱਚ ਲੱਖ ਦੀ ਨਹੀਂ, 2 ਲੱਖ ਦੀ ਨਹੀਂ, 10 ਲੱਖ ਦੀ ਨਹੀਂ, ਕਰੋੜਾਂ ਦੀ ਜਿਹੜੀ ਹੈ ਉਹ ਲੋਟਰੀ ਲੱਗੀ ਹੈ, ਜਿਸ ਤੋਂ ਬਾਅਦ ਅਟਵਾਲ ਪਰਿਵਾਰ ਇਸ ਵਕਤ ਖੁਸ਼ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।